ਸਾਰੇ ਭਗਤਾਂ ਨੂੰ ਮੇਰੇ ਵੱਲੋਂ ਦੋਵੇਂ ਹੱਥ ਜੋੜ ਕੇ ਸ੍ਰੀ ਰਾਧੇ ਰਾਧੇ। ਬੋਲੋ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ, ਸਨਾਤਨ ਧਰਮ ਦੀ ਜੈ, ਗੰਗਾ ਮਾਤਾ ਦੀ ਜੈ, ਗਊ ਮਾਤਾ ਦੀ ਜੈ, ਗੀਤਾ ਮਾਤਾ ਦੀ ਜੈ। ਆਪਣੇ ਦੋਵਾਂ ਚੈਨਲਾਂ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਦੋਵੇਂ ਹੱਥ ਜੋੜ ਕੇ ਸ੍ਰੀ ਰਾਧੇ ਰਾਧੇ, ਜੈ ਸ੍ਰੀ ਕ੍ਰਿਸ਼ਨ, ਨਮਸਕਾਰ। ਸੋ ਮੇਰੇ ਦੋ ਜੋ ਚੈਨਲ ਹਨ, ਇੱਕ ਦਾ ਨਾਂ ਹੈ ਜੀ ਐਸ ਗੁਲਸ਼ਨ ਤਿੰਨ ਚਾਰ ਛੇ ਅੱਠ ਔਰ ਦੂਸਰੇ ਚੈਨਲ ਦਾ ਨਾਂ ਹੈ ਸਟਾਰ ਜੋਗੋਵਾਲੀਆ। ਇਹ ਦੋਵੇਂ ਚੈਨਲ ਜੋ YouTube ਤੇ ਚੱਲ ਰਹੇ ਹਨ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਆਪਣੇ ਚੈਨਲਾਂ ਦੇ ਦਰਸ਼ਕਾਂ ਦੇ ਚਰਨਾਂ ਵਿੱਚ ਭਗਤ ਸ੍ਰੀ ਨਾਮਦੇਵ ਜੀ ਦੀ ਕਥਾ ਦਾ ਦੂਜਾ ਭਾਗ ਪੇਸ਼ ਕਰਨ ਜਾ ਰਿਹਾ ਹਾਂ ਔਰ ਜੋ ਜੋ ਵੀ ਮੇਰੇ ਚੈਨਲਾਂ ਦੇ ਉੱਤੇ ਭਗਤ ਕਥਾ ਨੂੰ ਸੁਣ ਰਿਹਾ ਹੈ ਔਰ ਜੋ ਕੋਈ ਵੀ ਕਿਸੇ ਵੀ ਤਰੀਕੇ ਨਾਲ ਸੁਣ ਰਿਹਾ ਹੈ, ਸਾਰਿਆਂ ਭਗਤਾਂ ਨੂੰ ਸ੍ਰੀ ਕ੍ਰਿਸ਼ਨ ਭਗਵਾਨ ਜੀ ਦਾ ਰੂਪ ਸਮਝ ਕੇ ਉਹਨਾਂ ਦੇ ਚਰਨਾਂ ਵਿੱਚ ਮੈਂ ਨਮਸਕਾਰ ਕਰਦਾ ਹਾਂ। ਲਓ ਜੀ, ਅੱਜ ਅਸੀਂ ਭਗਤ ਨਾਮਦੇਵ ਜੀ ਦੇ ਜੀਵਨ ਉੱਤੇ ਜੋ ਇੱਕ ਸਟੋਰੀ, ਇੱਕ ਕਥਾ ਬਣਾਈ ਹੈ, ਉਹ ਸੰਤਾਂ ਭਗਤਾਂ ਤੇ ਦਰਸ਼ਕਾਂ ਦੇ ਚਰਨਾਂ ਵਿੱਚ ਪੇਸ਼ ਕਰਾਂਗੇ। ਮੈਂ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਸਾਰੇ ਬੜੇ ਪਿਆਰ ਨਾਲ ਅਤੇ ਬੜੇ ਧਿਆਨ ਨਾਲ ਸੁਣੋਗੇ। ਦੱਸਦੇ ਹਨ ਕਿ ਭਗਤ ਨਾਮਦੇਵ ਜੀ ਦਾ ਜਨਮ ਜਿਹੜਾ ਆ ਬਾਰਾਂ ਸੌ ਸੱਤਰ ਈਸਵੀ ਨੂੰ ਛੱਬੀ ਅਕਤੂਬਰ ਬਿਕਰਮੀ ਸੰਮਤ ਤੇਰਾਂ ਸੌ ਸਤਾਈ ਨੂੰ ਹੈਦਰਾਬਾਦ ਦੱਖਣੀ ਦੇ ਇਲਾਕੇ ਵਿੱਚ ਪਿੰਡ ਨਰਸੀ ਬ੍ਰਾਹਮਣੀ ਦੇ ਵਿੱਚ ਹੋਇਆ। ਸੋ ਦੱਸਦੇ ਨੇ ਕਿ ਭਗਤ ਨਾਮਦੇਵ ਜੀ ਬਚਪਨ ਤੋਂ ਹੀ ਆਪਣੇ ਨਾਨਾ ਜੀ ਦੇ ਘਰ ਰਹਿੰਦੇ ਸਨ ਅਤੇ ਆਪਣੇ ਨਾਨਾ ਜੀ ਨੂੰ ਹੀ ਆਪਣੇ ਪਿਤਾ ਜੀ ਸਮਝਦੇ ਸਨ। ਸੋ ਭਗਤ ਨਾਮਦੇਵ ਜੀ ਦਾ ਜਿਹੜਾ ਬਚਪਨ ਆ, ਉਹ ਆਪਣੇ ਨਾਨਾ ਜੀ ਦੇ ਘਰ ਵਿੱਚ ਬਤੀਤ ਹੋਇਆ। ਦੱਸਦੇ ਨੇ ਕਿ ਇੱਕ ਦਿਨ ਭਗਤ ਸ੍ਰੀ ਨਾਮਦੇਵ ਜੀ ਦੇ ਨਾਨਾ ਜੀ ਨੇ ਭਗਤ ਸ੍ਰੀ ਨਾਮਦੇਵ ਜੀ ਨੂੰ ਕਿਹਾ ਕਿ ਕਿ ਪੁੱਤਰ, ਮੈਂ ਕਿਸੇ ਕੰਮ ਲਈ ਘਰ ਤੋਂ ਬਾਹਰ ਚੱਲਿਆ ਹਾਂ। ਕੱਲ੍ਹ ਸੁਬਾਹ ਸਵੇਰੇ ਉੱਠ ਕੇ ਤੂੰ ਕੀ ਕਰਨਾ ਕਿ ਜੋ ਸਾਡੇ ਘਰ ਵਿੱਚ ਠਾਕੁਰ ਜੀ ਬਿਰਾਜਮਾਨ ਹਨ, ਮਤਲਬ ਕਿ ਸ਼ਾਲੀਗ੍ਰਾਮ ਹਨ, ਉਹਨਾਂ ਦਾ ਇਸ਼ਨਾਨ ਕਰਾਉਣਾ ਹੈ। ਸਭ ਤੋਂ ਪਹਿਲਾਂ ਗੰਗਾ ਜਲ ਨਾਲ ਇਸ਼ਨਾਨ ਕਰਾਉਣਾ ਹੈ। ਸੁੱਤਿਆਂ ਨੂੰ ਉਠਾਲਣ ਲਈ, ਜਗਾਉਣ ਲਈ ਸਭ ਤੋਂ ਪਹਿਲਾਂ ਘੰਟੀ ਵਜਾਉਣੀ ਹੈ, ਫਿਰ ਪਾਣੀ ਦੇ ਵਿੱਚ ਥੋੜ੍ਹਾ ਗੰਗਾ ਜਲ ਪਾ ਕੇ ਉਹਨਾਂ ਦਾ ਇਸ਼ਨਾਨ ਕਰਾਉਣਾ ਹੈ। ਉਸ ਤੋਂ ਬਾਅਦ ਗਊ ਦਾ ਦੁੱਧ ਚੋ ਕੇ ਵਿੱਚ ਤੁਲਸੀ ਪੱਤਰ ਪਾ ਕੇ ਉਹਨਾਂ ਦਾ ਇਸ਼ਨਾਨ ਕਰਾਉਣਾ ਹੈ। ਸੋ ਭਗਤ ਸ੍ਰੀ ਨਾਮਦੇਵ ਜੀ ਦੇ ਨਾਨਾ ਜੀ ਭਗਤ ਸ੍ਰੀ ਨਾਮਦੇਵ ਜੀ ਨੂੰ ਇੱਦਾਂ ਕਹਿ ਕੇ, ਦੱਸ ਕੇ, ਹਦਾਇਤਾਂ ਕਰਕੇ ਆਪਣੇ ਘਰ ਤੋਂ ਕਿਸੇ ਕੰਮ ਕਰਨ ਬਾਹਰ ਚੱਲ ਗਏ ਨੇ। ਸੋ ਕਿੱਦਾਂ ਕਹਿੰਦੇ ਨੇ ਭਗਤ ਨਾਮਦੇਵ ਜੀ ਦੇ ਨਾਨਾ ਜੀ।
ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਪਹਿਲਾ ਸਿਮਰਨ ਭਜਨ ਕਰੀ, ਪਹਿਲਾ ਸਿਮਰਨ ਭਜਨ ਕਰੀ, ਮਗਰੋਂ ਕੰਮ ਧੰਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਪਿਓ ਕਹਿੰਦਾ ਪੁੱਤਰ ਨੂੰ, ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਮੇਰੀ, ਮੈਂ ਚੱਲਿਆ ਕੰਮ ਬਾਹਰ ਕਿਤੇ, ਸੁਣ ਲੈ ਗੁਨਰੀ ਜਾਂਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਕਰਨੀ ਸੇਵਾ ਠਾਕੁਰ ਦੀ, ਜ਼ਿੰਮੇਵਾਰੀ ਤੇਰੀ। ਕਰਨੀ ਸੇਵਾ ਠਾਕੁਰ ਦੀ, ਜ਼ਿੰਮੇਵਾਰੀ ਤੇਰੀ। ਨਿਜਮਾਂ ਦਾ ਰੇ ਪੱਕਾ, ਉਹ ਰਹਿੰਦਾ ਚੰਗਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਪਹਿਲਾਂ ਇਸ਼ਨਾਨ ਕਰੀ, ਫਿਰ ਠਾਕੁਰ ਠਾਲੀ, ਫਿਰ ਠਾਕੁਰੀ ਠਾਲੀ। ਹਰੀ ਓਮ ਦਾ ਭਜਨ ਕਰੀ, ਸੋਚੀ ਨਾ ਮੰਦਾ, ਸੋਚੀ ਨਾ ਮੰਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਗੰਗਾ ਜਲ ਵਿੱਚ ਸੁਣ ਲੈ, ਕੁਝ ਪਾਣੀ ਪਾਲੀ, ਕੁਝ ਪਾਣੀ ਪਾਲੀ। ਸ਼ਰਧਾ ਰੱਖ ਮਨ ਵਿੱਚ ਤੂੰ, ਇਸ਼ਨਾਨ ਕਰਾ ਦੀ ਚੰਗਾ, ਇਸ਼ਨਾਨ ਕਰਾ ਦੀ ਚੰਗਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ। ਗੱਲ ਸਮਝਣ ਵਾਲੀ ਜੇ, ਸਮਝੇ ਜੇ ਬੰਦਾ।
ਦੁੱਧ ਚੋ ਕੇ ਗਾਈ ਦਾ ਇੱਕ ਭਰ ਲਈ ਛੰਨਾ, ਭੋਗ ਲਗਾ ਕੇ ਠਾਕਰ ਨੂੰ ਕੁਝ ਖਾਵੀਂ ਚੰਨਾ। ਭੋਗ ਲਗਾ ਕੇ ਠਾਕਰ ਨੂੰ ਕੁਝ ਖਾਵੀਂ ਚੰਨਾ। ਗੱਲ ਸਮਝਣ ਵਾਲੀ ਜੇ ਸਮਝੇ ਜੇ ਬੰਦਾ, ਗੱਲ ਸਮਝਣ ਵਾਲੀ ਜੇ ਸਮਝੇ ਜੇ ਬੰਦਾ। Gurcharan ਲਖਾਰੀ ਨੇ ਕੁਝ ਲਿਖੀਆਂ ਗੱਲਾਂ, Gurcharan ਲਖਾਰੀ ਨੇ ਕੁਝ ਲਿਖੀਆਂ ਗੱਲਾਂ। ਜੇ ਗਲਤੀਆਂ ਹੋਈਆਂ ਨੇ ਕਹਿੰਦਾ ਮਾਫੀ ਮੰਗਾ, ਜੇ ਗਲਤੀਆਂ ਹੋਈਆਂ ਨੇ ਕਹਿੰਦਾ ਮਾਫੀ ਮੰਗਾ। ਗੱਲ ਸਮਝਣ ਵਾਲੀ ਜੇ ਸਮਝੇ ਜੇ ਬੰਦਾ, ਗੱਲ ਸਮਝਣ ਵਾਲੀ ਜੇ ਸਮਝੇ ਜੇ ਬੰਦਾ। ਪਹਿਲਾਂ ਸਿਮਰਨ ਭਜਨ ਕਰੀ, ਪਹਿਲਾਂ ਸਿਮਰਨ ਭਜਨ ਕਰੀ, ਮਗਰੋਂ ਕੰਮ ਧੰਦਾ। ਗੱਲ ਸਮਝਣ ਵਾਲੀ ਜੇ ਸਮਝੇ ਜੇ ਬੰਦਾ, ਗੱਲ ਸਮਝਣ ਵਾਲੀ ਜੇ ਸਮਝੇ ਜੇ ਬੰਦਾ।